ਲੱਖੇ, ਦੁੱਧ ਕਿੰਨਾ ਬੰਦਾ ਚੋਈ ਜਾਵੇ?
ਦੁੱਧ 11 ਲੀਟਰ ਬਾਈ।
11 ਲੀਟਰ ਦੁੱਧ, ਮਗਰ ਇਹਦੇ ਵੱਛੀ।
ਹਾਂ ਬਾਈ, 26,000 ਰੁਪਏ, 100 ਕਿਲੋਮੀਟਰ ਪਹੁੰਚ ਕਰ ਦੇਣੀ ਇਹਦੀ ਬਾਈ।
ਅੱਛਾ, 26,000 ਚ। ਚਵਾਈ ਚਵੂਈ ਦੇਖੋ ਬਾਕੀ ਹਨਾ ਤੁਸੀਂ, ਚਵਾਈ ਚਵੂਈ ਪੂਰੀ ਐਨ ਇੱਕ ਨੰਬਰ ਆ। ਤੇ ਫੋਨ ਕਰਦੇ ਬਾਈ ਯਾਰ, ਵੱਛੀ ਵਾਲੀ ਦਵਾ ਦਿਓ, ਵੱਛੀ ਵਾਲੀ ਦਵਾ ਦਿਓ ਹਨਾ। ਆਹ ਦੇਖੋ ਤੁਸੀਂ, ਇਹਦੇ ਪਹਿਲਾਂ ਜਿਹੜਾ ਆਪਾਂ ਉਹ ਕੀਤਾ ਏ ਤੇ ਦੁੱਧ ਤੁਸੀਂ ਦੇਖੋ ਕਰਮ ਵਾਲੀ ਦਾ ਹਨਾ। ਤੇ ਮੈਂ
8 ਲੀਟਰ ਦੁੱਧ ਆ ਬਾਈ, 18,000 ਰੁਪਏ, 100 ਕਿਲੋਮੀਟਰ ਪਹੁੰਚ ਕਰਦਾ। ਜੇ ਕੋਈ ਨੇੜੇ ਦਾ ਵੀਰ ਭਰਾ ਜਾਊਗਾ ਤਾਂ ਉਹ ਜਾਂ ਮਾਣ ਤਾਨ ਕਰ ਦਾਂਗੇ ਬਾਈ।
ਬਸ ਠੀਕ ਆ ਨਾ ਬਾਈ।
10 ਰੁਪਏ ਦਾ ਨਹੀਂ ਬਾਈ, ਘਰੇ ਪੈਸੇ ਆਉਣਗੇ ਫੇਰ।
ਤੇ ਉਹ ਫਿਰ ਮੁੱਲ ਵੀ ਉਹਦਾ ਇਹ ਜਿਹਾ ਜਾਇਜ਼ ਹੀ ਹੋਊਗਾ ਹਨਾ।
ਹਾਂਜੀ ਬਾਈ।
ਤੇ ਆਹ ਤੁਸੀਂ ਦੇਖੋ ਹਨਾ, ਥਣ ਭਾਂਡਾ ਦੇਖੋ ਕਰਮ ਵਾਲੀ ਦਾ, ਥਣ ਲੱਗਿਆ ਵੀ ਬਹੁਤ ਸੋਹਣਾ ਹਨਾ। ਲੱਖੇ, 8 ਲੀਟਰ ਦੁੱਧ ਤੇ ਕੀ ਮੁੱਲ ਚ ਦੇਣੀ ਹੈ ਬਾਈ
ਇਹ? 18,000 ਰੁਪਏ, 100 ਕਿਲੋਮੀਟਰ ਪਹੁੰਚ ਕਰ ਦੇਣੀ ਇਹਦੀ ਬਾਈ।
ਅੱਛਾ, ਇਹ 18,000 ਚ 100 ਕਿਲੋਮੀਟਰ ਪਹੁੰਚ ਹੈ ਇਹਦੀ ਵੀ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫਿਰ ਪਹੁੰਚੇ ਹਾਂ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਦੋ ਵੱਛੀਆਂ ਦਿਖਾਵਾਂਗੇ, ਦੋਨਾਂ ਦੇ ਰੇਟ ਬਿਲਕੁਲ ਜਾਇਜ਼ ਜਿਹੇ ਹੋਣਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਲੱਖੇ ਵੀਰੇ, ਮੈਂ ਦੱਸਦਾ ਵੀ ਆਪਣੇ ਕੋਲ ਅੱਜ ਟੋਟਲ ਦੋ ਨਗ ਆ ਬਾਈ ਹਨਾ?
ਬਹੁਤ ਬਹੁਤ ਸਵਾਗਤ ਹਰਿੰਦਰ ਬਾਈ ਤੁਹਾਡਾ ਵੀ। ਹਾਂਜੀ ਬਾਈ।
ਤੇ ਬਾਈ, ਸਭ ਤੋਂ ਪਹਿਲਾਂ ਇਹਦੇ ਕਰਮ ਵਾਲੀ ਦੇ ਦੱਸ, ਜਿਹੜੀ ਸਿੰਗਾਂ ਵਾਲੀ ਗਾਂ ਹੈ, ਇਹਦੀ ਬਾਈ ਕੀ ਡਿਟੇਲ ਹੈ ਇਹਦੀ?
ਇਹ ਹਰਿੰਦਰ ਬਾਈ ਤੀਜਾ ਸੂਆ ਸੂਈ ਵੀ ਆ ਬਾਈ, ਅੱਜ 11-12 ਦਿਨ ਹੋਏ ਸੂਈ ਨੂੰ। ਮਗਰ ਇਹਦੇ ਵੱਛੀ ਆ ਬਾਈ, 11 ਲੀਟਰ ਦੁੱਧ ਤਿਆਰ ਹੈ ਥੱਲੇ ਬਾਈ।
ਸੂਆ ਤੀਜਾ।
ਹਾਂਜੀ ਬਾਈ।
ਮਗਰ ਵੱਛੀ।
ਮਗਰ ਵੱਛੀ ਆ ਬਾਈ।
ਤੇ ਦੁੱਧ ਬਾਈ ਕਿੰਨਾ?
ਦੁੱਧ 11 ਲੀਟਰ ਬਾਈ।
ਚੋਈ ਜਾਵੇ ਕੋਈ ਬੰਦਾ ਬਾਈ?
ਜਿੰਨਾ ਟਾਈਮ ਮਰਜ਼ੀ ਚੋ ਲਵੇ ਬਾਈ।
ਤੋਰ ਬਾਈ ਲੱਖੇ ਹਨਾ। ਤੇ ਲਓ ਲੱਖੇ, ਥਣ ਥੁਣ ਬੜਾ ਸੋਹਣਾ ਇਹਦਾ ਹਨਾ।
ਹਾਂ, ਬਹੁਤ ਵਧੀਆ ਬਾਈ।
ਤੇ ਥੋੜੀ ਜੀ ਲਿੱਸੀ ਫਿੱਕੀ ਆ ਹਨਾ, ਤੇ ਉਹ ਫਿਰ ਮੁੱਲ ਵੀ ਉਹਦਾ ਇਹ ਜਿਹਾ ਜਾਇਜ਼ ਹੀ ਹੋਊਗਾ ਹਨਾ।
ਹਾਂਜੀ ਬਾਈ।
ਤੇ ਆਹ ਤੁਸੀਂ ਦੇਖੋ ਹਨਾ, ਥਣ ਭਾਂਡਾ ਦੇਖੋ ਕਰਮ ਵਾਲੀ ਦਾ, ਥਣ ਲੱਗਿਆ ਵੀ ਬਹੁਤ ਸੋਹਣਾ ਹਨਾ। ਤੇ ਊਂ ਬਈ ਸਿੰਗਾਂ ਸੁੰਗਾਂ ਤਾਂ ਕੋਈ ਹੈ ਤਾਂ ਨਹੀਂ ਕੋਈ ਮਾਰਦੀ ਮੂਰਦੀ?
ਨਾ ਨਾ, ਜਮਾਂ ਹੀ ਨਹੀਂ ਬਾਈ।
ਉਹ ਠੀਕ ਆ ਨਾ ਬਾਈ। ਤੇ ਆ ਇਹਦਾ ਬਾਈ ਬੱਚਾ ਇਹਦਾ ਹਨਾ। ਤੇ ਆਹ ਦੇਖੋ ਤੁਸੀਂ ਹਨਾ, ਬੱਚਾ ਵੀ ਬਾਈ ਕਿਸੇ ਚੰਗੇ ਟੀਕੇ ਦਾ ਕਿ ਨਹੀਂ?
ਹਾਂਜੀ ਬਾਈ।
ਬੰਨ੍ਹ ਲੈਣ ਦੋ ਬਾਈ ਨੂੰ ਤੇ ਫੇਰ ਆਪਾਂ ਇਹਦਾ ਮੁੱਲ ਕਰਾਵਾਂਗੇ। ਲੱਖੇ, ਕੀ ਮੁੱਲ ਆ ਬਾਈ ਜਿਹੜਾ ਲੈਣ ਦੇਣ ਜਿਹੜਾ ਕਰਦੀ ਹਨਾ ਮੁੱਲ?
ਇਹ ਹਰਿੰਦਰ ਬਾਈ 26,000 ਰੁਪਏ, 100 ਕਿਲੋਮੀਟਰ ਪਹੁੰਚ ਕਰ ਦੇਣੀ ਇਹਦੀ ਬਾਈ।
ਅੱਛਾ, 26,000 ਚ 100 ਕਿਲੋਮੀਟਰ ਕੋਈ ਵੀ ਬੰਦਾ ਮੰਗਵਾ ਲਿਆ।
ਕੋਈ ਮੰਗਾ ਲੇ ਬਾਈ।
ਤੇ ਜੇ ਕੋਈ ਨੇੜਲਾ ਬੰਦਾ ਆ ਗਿਆ, ਉਹਨੂੰ ਮਾਣ ਤਾਣ ਹੋ ਜੂਗਾ?
ਉਹਦਾ ਮਾਣ ਤਾਣ ਕਰ ਦਾਂਗੇ ਬਾਈ, ਦੂਰ ਵਾਲੇ ਬੰਦੇ ਨੂੰ ਪਹੁੰਚ ਕਰ ਦਾਂਗੇ ਬਾਈ। ਬਾਕੀ ਆਪਦੀ ਬਾਈ ਇੱਥੇ ਆ ਕੇ ਚੋ ਕੇ ਤਸੱਲੀ ਕਰ ਲਓ, ਦੋ ਟਾਈਮ ਕਰ ਲਓ, ਚਾਰ ਟਾਈਮ ਕਰ ਲਓ। ਤੇ ਬਾਕੀ ਆਏਂ ਨਹੀਂ ਵੀ ਜੇ ਬਾਈ ਪਹੁੰਚ ਕਿਹਾ ਵੀ ਇੱਥੇ ਤੁਹਾਡੇ ਵੀ ਪੈਸੇ ਪਹਿਲਾਂ ਖਾਤੇ 'ਚ ਆਉਣਗੇ ਤਾਂ ਪਹੁੰਚ ਹੋਣੀ, ਨਹੀਂ ਇੱਥੇ ਆ ਕੇ ਦੋ ਟਾਈਮ ਚੋ ਕੇ ਬਾਈ ਲੈ ਜਾਓ, ਪੈਸੇ ਘਰੇ ਆਏ ਨਾ ਆਪਦਾ ਹੱਥੀਂ ਘੱਲ ਦਿਓ ਬਾਈ।
ਤੇ ਥਣਾਂ ਥੁਣਾਂ ਦੀ ਓਕੇ ਜਮਾ ਹੈ?
ਹਾਂ, ਜਮਾ ਓਕੇ ਬਾਈ।
ਤੇ ਲੱਖੇ ਬਾਈ, ਦੂਸਰੇ ਨੰਬਰ ਵਾਲੀ ਵੱਛੀ ਤੇ ਆ ਜਾਈਏ, ਇਹਦੀ ਬਾਈ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਵੀ ਆ ਬਾਈ, ਤੋਕੜ ਥੱਲੇ 8 ਲੀਟਰ ਦੁੱਧ ਤਿਆਰ ਆ ਬਾਈ ਅੱਜ ਕੰਡੇ ਵਾਲਾ।
8 ਲੀਟਰ। ਲੱਖੇ, 8 ਲੀਟਰ ਦੁੱਧ ਤੇ ਕੀ ਮੁੱਲ ਚ ਦੇਣੀ ਹੈ ਬਾਈ
ਇਹ? 18,000 ਰੁਪਏ, 100 ਕਿਲੋਮੀਟਰ ਪਹੁੰਚ ਕਰ ਦੇਣੀ ਇਹਦੀ ਬਾਈ।
ਅੱਛਾ, ਇਹ 18,000 ਚ 100 ਕਿਲੋਮੀਟਰ ਪਹੁੰਚ ਹੈ ਇਹਦੀ ਵੀ।
ਹਾਂਜੀ ਬਾਈ।
ਬਸ ਠੀਕ ਆ ਨਾ ਬਾਈ। ਤੇ ਲਓ ਵੀ ਮਿੱਤਰੋ, ਅੱਜ ਰੇਟ ਬਿਲਕੁਲ ਜਾਇਜ਼ ਜਿਹੇ ਕਰਤੇ ਆ ਲੱਖੇ ਨੇ। ਤੇ ਜੇ ਆਪਾਂ ਗੱਲਬਾਤ ਕਰ ਲਈਏ ਉਹ ਬਾਈ, ਦੋਨੇ ਜਾਨਵਰ ਥਣਾਂ ਥੁਣਾਂ ਦੇ ਓਕੇ ਆ ਨਾ ਜਮਾ?
ਜਮਾ ਓਕੇ ਆ ਬਾਈ, ਕੋਈ ਥਾਂ ਤੇ ਕਿਸੇ ਦੇ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਵੱਧ ਨਹੀਂ ਘੱਟ ਨਹੀਂ ਬਾਈ।
ਬਸ ਠੀਕ ਆ ਨਾ ਬਾਈ। ਤੇ ਆਹ ਦੇਖੋ ਉਹਨਾਂ ਦੀ ਵੱਛੀ ਬਾਈ, ਉਹ ਵਜਨ ਵੁਜਨ ਚ ਵੇਟ ਵੂਟ ਚ ਬਹੁਤ ਜ਼ਿਆਦਾ ਹਨਾ ਵੱਛੀ ਇਹ ਵੀ।
ਹਾਂਜੀ ਹਾਂਜੀ ਬਾਈ, ਪੂਰੀ ਆ ਬਾਈ।
ਤੇ ਇਹਦਾ ਮੁੱਲ ਹੈਗਾ 18,000 ਚ 100 ਕਿਲੋਮੀਟਰ ਪਹੁੰਚ ਇਹਦੀ ਹਨਾ।
ਹਾਂਜੀ ਬਾਈ।
ਬੱਲੇ ਚੱਲ ਬਾਈ, ਮੈਂ ਕਹਿੰਦਾ ਵੀ ਦੁੱਧ ਵੀ ਦੇਈ ਜਾਊਗੀ ਆਰਾਮ ਨਾਲ ਹਨਾ, ਤੇ ਗਾਂ ਜਾਣੀ ਕਿ ਕਿਤੇ ਗੱਭਣ ਗੁੱਭਣ ਹੋ ਗਈ, ਵਧੀਆ ਜਾਣੀ ਕਿ ਘਰੇ ਰੱਖਣ ਵਾਲੀ ਆ ਹਨਾ। ਗਰਮੀ ਗੁਰਮੀ ਨਹੀਂ ਮੰਨਦੀ ਹੋਣੀ ਲੱਖੇ ਜਮੀ ਹਨਾ।
ਨਹੀਂ ਨਹੀਂ ਮੰਨਦੀ ਵੀ, ਦੋਵੇਂ ਗਾਵਾਂ ਨਹੀਂ ਮੰਨਦੀਆਂ ਬਈ।
ਹਾਂ, ਤੇ ਚਵਾਈ ਕਰਾ ਦਈਏ ਫਿਰ ਬਾਈ ਆਪਾਂ?
ਹਾਂ ਬਾਈ, ਚਵਾਈ ਕਰਾ ਦੇ।
ਤੇ ਲਿਆਓ ਮਾਤਾ ਜੀ ਕਰਾਂ ਬਾਲਟੀ ਹਨਾ, ਤੇ ਆਪਾਂ ਚਵਾਈ ਕਰਾ ਕੇ ਦਿਖਾ ਦਿੰਦੇ ਆ। ਉਹਦੇ ਨਾਲ ਇਹ ਹੋ ਜਾਂਦਾ ਵੀ ਜਾਨਵਰ ਦੇ ਥਣ ਭੰਡ।
ਬਾਕੀ ਹਰਿੰਦਰ ਬਾਈ, ਇਹ ਗਾਵਾਂ 'ਚ ਕੋਈ ਨਫਾ ਨਹੀਂ ਆਪਾਂ ਲੈਣਾ ਗਾ, ਇਹਦਾ ਬਾਬਾ ਇੱਕ ਹਿਸਾਬ ਦਾ ਮਜਬੂਰੀ, ਕਿਸੇ ਮਜਬੂਰੀ ਕਰਕੇ ਦੇਣੀਆਂ ਵਾ, ਆਦੇ ਘਾਟੇ ਨਾਲ ਦੇਣੀਆਂ, ਪੱਲਿਓਂ ਪੈਸੇ ਪਾ ਕੇ ਦੇਣੀਆਂ। ਕੋਈ ਵੀਰ ਭਰਾ ਕਸਾਈ ਨਾ ਕਰੇ, ਨਹੀਂ ਬਈ ਉਹ ਜਾਂ ਮਾਣ ਤਾਣ ਹੋ ਜਾਊਗਾ ਫੋਨ ਤੇ ਕੋਈ ਭਕਾਈ ਮਾਰੂ ਆਪਣੇ।
ਬਸ ਠੀਕ। ਉਹ ਬਾਈ ਕਹਿੰਦਾ ਵੀ ਕੋਈ ਪੈਸਿਆਂ ਦੀ ਲੋੜ ਪੈ ਗਈ ਕਰਕੇ ਹਨਾ, ਤੇ ਵੀ ਆਹ ਦੇਖੋ ਤੁਸੀਂ ਥਣ ਭਾਂਡਾ ਦੇਖ ਲਓ।
ਆ ਦਿਖਾ ਦੀ
ਤੇ ਬਾਈ ਜੇ ਹੁਣ ਕੋਈ ਬੰਦਾ ਕਹਦੇ ਵੀ ਇਹਦੇ ਸਿੰਗ ਆ ਜਾਂ ਉਹ ਜਾਂ ਫਿਰ ਬਾਈ ਇਹਦਾ ਮੁੱਲ ਵੀ ਹੈ ਨਹੀਂ ਕੋਈ ਕਿ ਨਹੀਂ।
ਬਾਈ, ਆ ਰੇਟ ਜਮਾਂ ਹੀ ਹਜ਼ਾਰਾਂ ਰੁਪਈਆ ਜੀ ਆ, 4-5000 ਰੁਪਏ ਦਾ 100 ਕਿਲੋਮੀਟਰ ਕਿਰਾਇਆ ਹੀ ਲੱਗ ਜਾਂਦਾ ਬਾਈ। ਤੁਸੀਂ ਆਪ ਸਿਆਣੇ ਆ, ਉਸ ਹਿਸਾਬ ਨਾਲ ਤਾਂ ਅੰਦਾਜ਼ਾ ਲਾ ਲਿਓ ਜੀ।
ਹਾਂ ਬਿਲਕੁਲ ਹਨਾ।
10 ਰੁਪਈਏ ਦਾ ਨਹੀਂ ਬਾਈ, ਘਰੇ ਪੈਸੇ ਆਉਣਗੇ ਫੇਰ ਪਸ਼ੂ ਭੇਜਣਾ ਨਹੀਂ, 1 ਰੁਪਈਏ ਪਸ਼ੂ ਭੇਜਣਾ ਨਹੀਂ ਬਾਈ ਕਿਤੇ ਵੀ ਆਨਲਾਈਨ। ਕਿਸੇ ਦਾ ਹਰਿੰਦਰ ਬਾਈ 1000 ਘੱਟ ਜਾਂਦਾ ਮੌਕੇ ਤੇ, ਕਿਸੇ ਦਾ 2000 ਘੱਟ ਜਾਂਦਾ, ਉਹ ਬਾਅਦ ਚ ਆਉਂਦਾ ਹੀ ਨਹੀਂਗਾ, ਬਾਅਦ ਐਵੇਂ ਨਾਲ ਅਗਲਾ ਫੋਨ ਚੱਕਣ ਹੋ ਜਾਂਦਾ ਨਾ ਬਾਈ।
ਹਾਂ, ਤੇ ਉਹੀ ਨਫਾ ਹੁੰਦਾ ਬਾਈ ਹਨਾ।
ਉਹੀ ਕੰਮ ਬਾਈ ਆਉਣਾ ਹੁੰਦਾ।
ਲੱਖੇ ਜਿਹੜੇ ਹਿਸਾਬ ਨਾਲ ਥਣ ਬਾਈ ਚਵਾਈ ਬੜੀ ਇੱਕ ਨੰਬਰ ਉਹਦੀ ਹਨਾ।
ਹਾਂਜੀ, ਚਵਾਈ ਬਹੁਤ ਵਧੀਆ ਬਾਈ।
ਤੇ ਇਹਦੇ ਚੋਂ ਮੇਰੇ ਸੱਜਣ ਵੀਰ ਕੋਈ ਵੀ ਹਨਾ ਕਸਾਈ ਨਾ ਕਰੇ, ਕਿਉਂਕਿ ਬਾਈ ਨੇ ਆਪ ਵੀ ਕਹਤਾ, ਬਾਈ ਕਹਿੰਦਾ ਪੈਸਿਆਂ ਦੀ ਲੋੜ ਕਰਕੇ ਦੇਣੀ ਆਪਾਂ ਹਨਾ। ਆਹ ਦੇਖੋ ਤੁਸੀਂ ਚਵਾਈ ਹਨਾ ਇਹਦੀ ਕਰਮ ਵਾਲੀ ਦੀ। ਥੋੜੀ ਜਿਹੀ ਲੱਖੇ ਸੇਵਾ ਹੋ ਜੇ ਵੱਛੀ ਜਿਵੇਂ ਚਮਕ ਚਮਕ ਕਰਦੀ ਆਉਂਦੀ ਆ ਹਨਾ, ਵਧੀਆ ਵਧੀਆ ਭਰਦੀ ਆਊਗੀ ਕਿ ਨਹੀਂ।
ਹਾਂਜੀ ਹਾਂਜੀ ਬਾਈ, ਭਰਦੀ ਆਉਂਦੀ ਆ, ਬਹੁਤ ਵਧੀਆ ਬਾਈ। ਬਾਕੀ ਚਮਕ ਚਮਕ ਪਿੰਡੇ ਹੈਗੀ ਆ ਬਾਈ, ਥੋੜੀ ਲੱਸੀ ਤੈਨੂੰ ਵਾਪਸ ਸੂਕੇ ਹੋ ਜਾਂਦਾ। ਬਾਕੀ ਚਾਰੂ ਚੂਰੂ ਬਹੁਤ ਆ ਬਾਈ, ਕੋਈ ਮੋਕ ਨਹੀਂ ਮਾਰਦੀ, ਵਧੀਆ ਕਰੜਾ ਗੋਹਾ ਕਰਦੀ ਆ।
ਹਾਂ, ਥਣ ਤੇ ਥਣਾ ਥਣਾ ਦੀ ਦੇਖੋ ਨਾ ਤੁਸੀਂ, ਆਹ ਦੀ ਮਗਰਲੇ ਥਣਾਂ ਦੀ ਚਵਾਈ ਦੇਖ ਲਓ, ਸਿੰਗ ਸੁੰਗਾ ਉਹਦੇ ਹੁਣ ਦੇਖ ਲਓ ਕਿ ਨਹੀਂ।
ਹਾਂਜੀ ਬਾਈ।
ਬਾਅਦ 25,000 ਚ ਇਹ ਸਿੰਗਾਂ ਵਾਲੀ ਮਿਲਣੀ ਆ, ਜੇ ਕੋਈ ਬੰਦਾ ਕਹੇ ਘੋਨੀ ਹੋਵੇ ਤਾਂ ਫਿਰ 25,000 ਨਹੀਂ ਨਾ ਮੁੱਲ ਹੁੰਦਾ ਉਹਦਾ ਕਿ ਨਹੀਂ।
ਨਹੀਂ ਹਾਂ, ਸਹੀ ਗੱਲ ਆ ਬਾਈ।
ਥੋੜੀ ਜਿਹੀ ਉਹ ਜੇ ਘਰੋਂ ਆਈ ਹੈ ਵੀ ਥੋੜੀ ਜਿਹੀ ਕਿਤੇ ਜਾਨਵਰ ਹਨਾ ਵੀ ਗੌਰ ਹੋ ਜਾਂਦੀ, ਕਿਤੇ ਪਹਿਲਾਂ ਵੀ ਥੋੜੀ ਜਿਹੀ ਗੌਰ ਹੋ ਜਾਂਦੀ ਹਨਾ।
ਹਾਂਜੀ ਬਾਈ।
ਤੇ ਫਿਰ ਇਹਨੇ ਦੁੱਧ ਵੀ ਹੋਰ ਵੱਧ ਜਾਣਾ ਸੀਗਾ ਤੇ ਸੁਨੱਖੀ ਵੀ ਲੱਗਣੀ, ਫਿਰ ਇਹਦਾ ਮੁੱਲ ਇਹ ਨਹੀਂ ਹੋਣੇ, ਪਰ ਫਿਰ ਆਪਾਂ ਨੂੰ ਵੀ ਨਹੀਂ ਅਗਲੇ ਨੇ ਇੰਨੇ ਦੇਣੀ ਕਿ ਨਹੀਂ।
ਸਹੀ ਗੱਲ ਆ ਬਾਈ।
ਅੱਜ ਬਾਈ ਲੱਖਾ ਕਹਿੰਦਾ ਵੀ ਜਿਹੜੇ ਮੁੱਲ ਚ ਆਈਆਂ ਏ ਉਦੂੰ ਵੀ ਘਟਾ ਕੇ ਦੇਣੀਆਂ ਏ, ਕਿਉਂਕਿ ਪੈਸਿਆਂ ਦੀ ਬਾਈ ਕਹਿੰਦਾ ਲੋੜ ਆ ਹਨਾ। ਤੇ ਕੋਈ ਸੱਜਣ ਇਦੂੰ ਜ਼ਿਆਦਾ ਕਸਾਈ ਨਾ ਕਰੇ ਕੋਈ। ਬਾਕੀ ਬਾਈ ਦਾ ਇਹ ਹੁੰਦਾ ਬਾਈ ਕਹਿੰਦਾ ਉਧਾਰ ਨਹੀਂ ਦੇਣੀਆਂ, ਕਿਉਂਕਿ ਮੈਂ ਨਗਦੀ ਜਾਨਵਰ ਲੈ ਕੇ ਆਉਣਾ ਤੇ ਆਪਾਂ ਨਗਦੀ ਦੇਣੇ ਆ ਹਨਾ। ਉਧਾਰ ਵਾਲੇ ਦਾ ਲੱਖੇ ਬਹੁਤ ਫੋਨ ਲਾਉਂਦੇ ਆ ਕਿ ਨਹੀਂ?
ਬਥੇਰੇ ਫੋਨ ਆਉਂਦੇ ਬਾਈ।
ਲੱਖੇ ਦੁੱਧ ਕਿੰਨਾ ਬੰਦਾ ਚੋਈ ਜਾਵੇ?
ਦੁੱਧ 11 ਲੀਟਰ ਬਾਈ।
11 ਲੀਟਰ ਦੁੱਧ, ਮਗਰ ਇਹਦੇ ਵੱਛੀ।
ਹਾਂਜੀ। 100 ਕਿਲੋਮੀਟਰ ਪਹੁੰਚ ਜੀ।
100 ਕਿਲੋਮੀਟਰ ਪਹੁੰਚ ਆ ਬਾਈ ਇਹਦੇ ਚ, ਦੇਖ ਲਓ ਤੁਸੀਂ ਹਨਾ। ਇਹ ਤਾਂ ਸਮਝ ਲਓ ਵੀ ਤੋਹਫਾ ਹੀ ਹੈ ਕਿ ਨਹੀਂ? ਇੰਨੇ ਦਾ ਕੁਛ ਨਹੀਂ ਆਉਂਦਾ ਲੱਖੇ ਕਿ ਨਹੀਂ?
ਹਾਂਜੀ ਬਾਈ।
ਚਵਾਈ ਚਵੂਈ ਦੇਖੋ ਬਾਕੀ ਹਨਾ ਤੁਸੀਂ, ਚਵਾਈ ਚਵੂਈ ਪੂਰੀ ਐਨ ਇੱਕ ਨੰਬਰ ਆ। ਤੇ ਉਹ ਮਾੜਾ ਗਾਂ ਤੋਂ ਰੋਕ ਬਈ ਵੱਛੀ ਦੇ ਮਗਰ। ਲੱਖੇ ਬਹੁਤ ਬੰਦੇ ਫੋਨ ਕਰਦੇ ਨੇ ਬਾਈ ਯਾਰ ਵੱਛੀ ਵਾਲੀ ਦਵਾ ਦਿਓ, ਵੱਛੀ ਵਾਲੀ ਦਵਾ ਦਿਓ ਹਨਾ। ਆਹ ਦੇਖੋ ਤੁਸੀਂ ਇਹਦੇ ਪਹਿਲਾਂ ਜਿਹੜਾ ਆਪਾਂ ਉਹ ਕੀਤਾ ਏ ਤੇ ਦੁੱਧ ਤੁਸੀਂ ਦੇਖੋ ਕਰਮ ਵਾਲੀ ਦਾ ਹਨਾ। ਕਈ ਵਾਰੀ ਯਾਨੀ ਕਿ ਕੋਈ ਸੱਜਣ ਇਹ ਵੀ ਸਮਝ ਲੈ ਵੀ ਇਹ ਚਵਾਈ ਤੋਂ ਥੋੜਾ ਬਹੁਤਾ ਹੀ ਅੱਗੇ ਪਿੱਛੇ ਹੁੰਦੀ ਹੈ, ਕੋਈ ਬਾਹਲਾ ਫਰਕ ਨਹੀਂ ਹੁੰਦਾ ਕਿ ਨਹੀਂ?
ਹਾਂਜੀ ਬਾਈ।
ਉਹਦਾ ਕਹਾ ਕਿ ਮੈਂ ਵੀਡੀਓ ਦੇ ਵਿੱਚ ਇਹ ਗੱਲ ਬੋਲਦਾ ਨਾ ਬਾਈ, ਤੁਸੀਂ ਇਹਨੂੰ ਖਾਲੀ ਹੁੰਦੀ ਮੰਨ ਲਓ, ਤੁਸੀਂ ਆਪਦੀ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਸਹੀ ਗੱਲ ਹੈ, ਬਾਅਦ ਚ ਐਵੇਂ ਕਿਸੇ ਨੂੰ ਕਹਿਣ
ਕਿਸੇ ਨੂੰ ਉਲਾਂਭਾ ਦੇਣ ਨਾਲੋਂ ਕਿ ਨਹੀਂ? ਕਿਉਂਕਿ ਬਾਈ ਗੱਭਣ ਪਸ਼ੂ ਦਾ ਤਾਂ ਹੁੰਦਾ, ਸੂਏ ਸਵਾਏ ਪਸ਼ੂ ਦਾ ਤਾਂ ਸੂਏ ਬਾਅਦ ਚੋ ਲਓ ਕਿ ਨਹੀਂ?
ਹਾਂਜੀ ਬਾਈ।
ਚਾਰ ਡੰਗ ਚੋ ਕੇ ਲੈ ਜਾਓ ਆਪਦੀ ਆਰਾਮ ਨਾਲ।
ਉਹ ਭੱਜੀ ਫਿਰਦੀ, ਕੀ ਗੱਲ? ਬਾਕੀ ਹਰਿੰਦਰ ਬਾਈ, ਵੱਛੀ ਥੱਲੇ ਨਹੀਂ ਉਵੇਂ ਵੀ ਥੱਲੇ ਦੁੱਧ ਨਹੀਂ ਪਿਆਉਂਦੇ ਹੈਗੇ, ਇਹਨੂੰ ਅੱਡ ਬੱਠਲ 'ਚ, ਇਹਦਾ ਅੱਡ ਬੱਠਲ 'ਚ ਰੱਖ ਕੇ ਪਿਆਉਂਦੇ ਆ।
ਠੀਕ ਹੈ
ਵੀ ਉਹ ਵੀਰ ਭਰਾ ਕੋਈ ਵੀ ਫੋਨ ਜਾਏ ਨਾ ਵੀ ਮੂੰਹ ਜਿਹਾ ਲਵਾ ਕੇ ਬਾਹਰ ਹਟਾ ਦਾ, ਉਹ ਤਾਂ ਅਗਲੇ ਨੇ ਭਰਾ ਬਾਈ ਵੀ ਆਈਆਂ ਵੂਈਆਂ ਪਾੜ ਦਿੰਦੇ ਆ ਬਛਰੂ ਨਾ ਜਦੋਂ ਵੱਡੇ ਹੋ ਜਾਂਦੇ।
ਚਵਾਈ ਦੇਖੋ ਇਹਦੀ ਹੋ ਗਈ ਹੈ ਹਨਾ, ਤੇ ਫਿਰ ਆਪਾਂ ਦੂਜੀ ਦੀਆਂ ਵੀ ਧਾਰਾਂ ਮਰਾ ਕੇ ਦਿਖਾਵਾਂਗੇ। ਇੱਕ ਵਾਰੀ ਇਹ ਜਮਾਂ ਨੁੱਚੜ ਗਈ ਹੈ ਹਨਾ, ਉਦੋਂ ਬਾਅਦ 'ਚ ਤੁਸੀਂ ਆਪਦੀ ਚਵਾਈ ਕਰਕੇ ਕੋਈ ਤਸੱਲੀ ਕਰਨੀ ਆ, ਉਹ ਬਾਈ ਨੂੰ ਫੋਨ ਲਾ ਲਓ। ਤੇ ਵੀਡੀਓ 'ਚ ਚਵਾਉਣ ਦਾ ਮਤਲਬ ਇਹ ਹੁੰਦਾ ਥਣ ਭਾਂਡੇ ਦਾ ਪਤਾ ਲੱਗ ਜਾਂਦਾ, ਚਾਰੇ ਥਣ ਨਾਲ ਦੀ ਨਾਲ ਚੋਏ ਗਏ ਹਨਾ। ਤੇ ਚੋਈਏ ਬਾਈ ਦੂਸਰੀ ਗਾਂ ਵੀ ਹਨਾ?
ਹਾਂਜੀ ਬਾਈ।
ਲਓ ਵੀ ਆਪਾਂ ਦੂਸਰੀ ਗਾਂ ਦੀ ਵੀ ਚਵਾਈ ਕਰਕੇ ਦਿਖਾਉਂਦੇ ਆ। ਇਹਦੇ ਊਂ ਹੈ ਨਹੀਂ ਕੋਈ ਨਿਆਣਾ ਨੂਣਾ ਜਿਵੇਂ ਤੋਕੜਾਂ ਕਰਦੀਆਂ ਬਾਈ?
ਨਾ ਬਈ, ਕਿਸੇ ਦੇ ਲੋੜ ਹੀ ਨਹੀਂ ਹਰਿੰਦਰ ਬਾਈ। ਇਹ ਹਰਿੰਦਰ ਬਾਈ ਤੋਕੜ ਨਹੀਂ ਗੀ, ਇਹ ਸੱਜਰ ਹੀ ਮੰਨੇ ਕੋਈ ਵੀਰ ਭਰਾ। ਇਹ ਥੋੜੇ ਘਾਟੇ ਸੂਈ ਵੀ ਆ। ਇਹ ਜਿਵੇਂ ਜਿਵੇਂ ਇਹਦਾ ਟਾਈਮ ਪੂਰਾ ਹੋਣਾ ਤਾਂ ਦੁੱਧ ਪੂਰਾ ਹੋਈ ਜਾਣਾ ਬਾਈ।
ਅੱਛਾ। ਤੋਕੜਾਂ ਆਪਾਂ ਤਾਂ ਕਹਿੰਦੇ ਵੀ ਯਾਰ ਅਗਲਾ ਯਕੀਨ ਤਾਂ ਮੰਨਦਾ ਨਹੀਂ ਹਨਾ।
ਹਾਂ।
ਬਾਕੀ ਥਣ ਥੁਣ ਸਾਰੇ ਇੱਕੋ ਜਿਹੇ ਇਹਦੇ ਹਨਾ।
ਤੇ ਬਾਕੀ ਹਰਿੰਦਰ ਬਾਈ ਜੇ ਕੋਈ ਵੀਰ ਭਰਾ ਜੋੜਾ ਮੰਗਾ ਲੂ, ਆਪਾਂ ਉਹਦਾ ਮਾੜਾ ਮੋਟਾ ਮਾਣ ਤਾਨ ਹੋਰ ਕਰ ਦਾਂਗੇ ਵਿੱਚੋਂ ਨਾ।
ਉਹਦੇ ਚ ਅਗਲੇ ਨੂੰ ਕਿਰਾਏ ਦਾ ਵੀ ਫਰਕ ਪੈ ਜਾਣਾ ਤੇ ਚੱਲ ਕੋਈ ਉਹਦਾ
ਹਾਂ, ਉਹ ਆਪਾਂ ਨੂੰ ਕਿਰਾਇਆ ਆਪਾਂ ਨੂੰ ਪੈ ਜਾਊਗਾ ਬਾਈ।
ਹਨਾ।
ਤਾਂ ਅਗਲੇ ਦਾ ਚੱਲ ਫਾਇਦਾ ਹੋ ਜਾਊਗਾ। ਬਾਕੀ ਆਹ ਰੇਟ ਲੱਭਣੇ ਨਹੀਂ ਕਦੋਂ ਬਾਈ ਹਰਿੰਦਰ।
ਹੂੰ।
ਮੱਖ ਬਹੁਤ ਆ ਯਾਰ।
ਹੂੰ। ਆਹ ਤੁਸੀਂ ਦੇਖੋ ਚਵਾਈ ਦੇਖੋ ਹਨਾ ਵੀ ਕਰਮ ਵਾਲੀ ਦੀ।
ਮੱਛਰ ਮੱਖੀਆਂ,
ਇਹ
ਮੱਛੀਆਂ ਮੱਖਰ ਬਹੁਤ ਆ। ਮੱਖਰ ਮੱਛੀਆਂ।
ਇਹਦਾ ਸੂਆ ਰੱਖੇ ਕਿੰਨਾ ਇਹਦਾ?
ਦੂਜਾ ਸੂਆ ਬਈ। ਉਹਦਾ ਕੋਈ ਬਈ ਚੌਥਾ ਪੰਜਵਾਂ ਸੂਆ ਨਾ ਸਮਝ ਲਵੇ ਸਿੰਗਾਂ ਵਾਲੀ ਆ, ਉਹ ਤੀਜੇ ਸੂਏ ਆ ਰੀਜਨਲ, ਭਾਵੇਂ ਜਿਹੜਾ ਬੰਦਾ ਮਰਜ਼ੀ ਜਿਵੇਂ ਮਰਜ਼ੀ ਚੈੱਕ ਕਰਕੇ ਲੈ ਜਾਵੇ ਬਈ।
ਠੀਕ ਆ ਬਈ। ਚਵਾਈ ਚਵੂਈ ਦੇਖ ਲਓ ਨਾ ਤੁਸੀਂ। ਅੱਛਾ ਰੱਖੇ ਪਰ ਰੇਟ ਬਿਲਕੁਲ ਜਾਇਜ਼ ਹੀ ਹੈ, ਹੈਂ।
ਜਮਾਂ ਜਾਇਜ਼ ਬਈ।
ਮਾਕ ਨੇ ਬਹੁਤ ਲਹੂ ਪੀਤਾ ਯਾਰ, ਆਹ ਦਿਨ ਆਇਆ ਜਾਂ ਪਸ਼ੂਆਂ।
ਨਹੀਂ ਉਹ ਬਈ ਉਹ ਡੀਜ਼ਲ ਤੇ ਕਾਲਾ ਤੇਲ ਰਲਾ ਕੇ ਲੱਤਾਂ ਲੁੱਤਾਂ ਤੇ ਛਿੜਕ ਦਿਆ ਕਰ, ਉਹਦੇ ਨਾਲ ਫਰਕ ਪੈ ਜਾਂਦਾ।
ਕੁੜੀਆਂ ਦੇ ਲਾਉਂਦੇ ਨਾ ਕਾਲੇ ਤੇਲ ਦੇ ਧੋਤੇ।
ਜ਼ਿਆਦਾ ਨਾ ਹੋਵੇ ਵੀ, ਥੋੜਾ ਹਿਸਾਬ ਜੇ ਨਾਲ।
ਕੁੜੀਆਂ ਦਾ ਬਾਹਲਾ ਬੁਰਾ ਹਾਲ ਹੋਊ ਨਾ ਬਈ ਹਰਿੰਦਰ।
ਧਾਰ ਧੂਰ ਬੜੀ ਸੋਹਣੀ ਆ ਲੱਖੇ ਹਨਾ, ਇਹਦੇ ਅੱਗੇ ਫੈਟ ਫੂਟ ਵੀ ਸੋਹਣੀ ਆਉਂਦੀ ਹੋਊਗੀ ਇਹਦੀ ਤਾਂ ਹਨਾ।
ਫੈਟ ਵਧੀਆ ਆਉਂਦੀ ਬਈ। ਬਾਕੀ ਥਣ ਤੁਹਾਨੂੰ ਪੂਰੇ ਆ ਬਈ, ਆਏ ਨਹੀਂ ਕਿ ਨਿੱਕੇ ਨਿੱਕੇ ਥਣ ਹੋਵੇ, ਦੋਵਾਂ ਗਾਵਾਂ ਦੇ ਵਧੀਆ ਥਣ।
ਚਵਾਈ ਚਵੂਈ ਸੋਹਣੀ ਬਹੁਤ, ਆਵਾਜ਼ ਵੂਜ ਆਉਂਦੀ ਆ ਪੂਰੀ ਹਨਾ। ਜਿਵੇਂ ਬਾਈ ਮਨਜਿੰਦਰ ਨਹੀਂ। ਚਲੋ ਹਾਸਾ ਚੱਲਦਾ ਰਹਿੰਦਾ ਜਿਹਦੇ ਬਿਨਾਂ ਹਨਾ, ਜਿਹਦੇ ਨਾਲ ਪਿਆਰ ਹਨਾ।
ਨਹੀਂ ਨਹੀਂ, ਕਹਿੰਦਾ ਗਵਾਂਢੀਆਂ ਜਵਾਕ ਪੜ੍ਹਦੇ ਹੁੰਦੇ ਆ ਬਈ, ਕਹਿੰਦੇ ਉਸ ਹਿਸਾਬ ਨਾਲ ਧਾਰ।
ਹਾਂ, ਆਏ ਕਹਿੰਦਾ ਹਾਂ, ਕਹਿੰਦਾ ਹਿਸਾਬ ਨਾਲ ਚੋਇਆ ਕਰੋ, ਕਹਿੰਦਾ ਬਾਈ ਗੁਆਂਢੀਆਂ ਦੇ ਜਵਾਕ ਪੜ੍ਹਦੇ ਹੁੰਦੇ ਆ ਹਨਾ। ਚਲੋ ਉਹੀ ਜਿਹੇ ਬੰਦੇ ਨਾਲ ਬਈ ਆਪਦਾ ਵੀ ਚੱਲਦਾ ਹਨਾ ਮਜ਼ਾਕ ਕਿ ਨਹੀਂ। ਬਾਕੀ ਦੁੱਧ ਦੁੱਧ ਬਈ ਸੇਵਾ ਦਾ ਹੁੰਦਾ ਕਿ ਨਹੀਂ, ਕੋਈ ਆਪਦਾ ਸੇਵਾ ਵੱਧ ਕਰ ਲੂ ਕਿ ਵੱਧ ਵੀ ਦੇ ਜੂ, ਕੋਈ ਸੇਵਾ ਘੱਟ ਕਰੂਗਾ ਤੇ ਨਹੀਂ ਇਦੋਂ ਵੀ ਘੱਟ ਜਾਣਾ ਜਾ ਕੇ ਕਿ ਨਹੀਂ।
ਹਾਂ ਸਹੀ ਗੱਲ ਆ ਬਈ, ਸੇਵਾ ਦਾ ਹੀ ਆ ਬਈ ਯਾਰ।
ਲੱਖੇ ਕਿੰਨਾ ਦੁੱਧ ਚੋ ਕੇ ਤੇ ਕੀ ਮੁੱਲ 'ਚ ਦੇਣੀ ਆ ਬਈ ਆਪਾਂ ਇਹ?
8 ਲੀਟਰ ਦੁੱਧ ਆ ਬਈ, 18,000 ਰੁਪਏ, 100 ਕਿਲੋਮੀਟਰ ਪਹੁੰਚ ਕਰਦਾ, ਜੇ ਕੋਈ ਨੇੜੇ ਦਾ ਵੀਰ ਭਰਾ ਜਾਊਗਾ ਤਾਂ ਉਹ ਚੋਂ ਮਾਣ ਤਾਨ ਕਰ ਦਾਂਗੇ ਬਈ।
ਬਸ ਠੀਕ ਆ ਨਾ ਬਈ, ਉਹ ਤੁਹਾਨੂੰ ਚਵਾਈ ਹੋ ਜੂਗੀ ਤੇ ਲੋਕੇਸ਼ਨ ਬੋਲ ਕੇ ਨਾ ਨੰਬਰ ਬੋਲ ਦਿਓ ਆਪਣਾ ਹਨਾ, ਤੇ ਚਵਾਈ ਹਲੇ ਹੋਈ ਜਾਂਦੀ ਆ। ਲੋਕੇਸ਼ਨ ਬੋਲ ਕੇ ਲੱਖੇ ਨੰਬਰ ਬੋਲ ਦੀਂ ਬਈ।
ਹਰਿੰਦਰ ਬਈ, ਆਪਣਾ ਪਿੰਡ ਕੋਟ ਕਰੋੜ ਖੁਰਦ ਬਈ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ। ਫੋਨ ਨੰਬਰ ਹੈਗਾ 7973070893।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਰੇਟ ਬਾਈ ਦੇ ਅੱਜ ਬਿਲਕੁਲ ਲੈਣ ਦੇਣ ਵਾਲੀ ਆ ਤੇ ਫੋਨ ਕਰ ਲਿਓ, ਕਿਉਂਕਿ ਬਾਅਦ ਚ ਕੋਈ ਸੱਜਣ ਫੋਨ ਕਰਦਾ, ਬਾਅਦ ਚ ਮੈਨੂੰ ਫੋਨ ਲਾ ਕੇ ਕਹਿੰਦਾ ਯਾਰ ਬਾਈ ਉਹ ਬੰਦਾ ਫੋਨ ਨਹੀਂ ਚੱਕਦਾ ਹਨਾ। ਪਰ ਜਦੋਂ ਜਾਨਵਰ ਸੇਲ ਹੋ ਜਾਂਦਾ ਫਿਰ ਉਹਨੇ ਗਾਂਹ ਵਾਲੇ ਜਾਨਵਰ ਲੱਭਣੇ ਵੀ ਹੁੰਦੇ ਆ, ਘਰੇ ਕੋਈ ਆਪਦਾ ਕੰਮ ਧੰਦਾ ਕਰਨਾ ਵੀ ਹੁੰਦਾ ਨਾ, ਤੇ ਫਿਰ ਉਹ ਬੰਦਾ ਫੋਨ ਚੱਕ ਕੇ ਕਰੂਗਾ ਵੀ ਕੀ ਹਨਾ। ਜਾਨਵਰ ਖੜੇ ਹੋਣਗੇ ਤਾਂ ਬੰਦਾ ਚੱਕ ਕੇ ਦੱਸ ਦੂਗਾ ਬਾਈ ਹਾਂ ਆਹ ਚੀਜ਼ ਖੜੀ ਆ ਬਈ ਤੁਸੀਂ ਲੈ ਲਓ ਹਨਾ। ਤੇ ਬਾਅਦ ਚ ਜਦੋਂ ਜਾਨਵਰ ਵਿਕ ਜਾਂਦਾ ਏ ਤੇ ਉਦੋਂ ਬਾਅਦ ਚ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਹਨਾ। ਪਹਿਲਾਂ ਪਹਿਲਾਂ ਫੋਨ ਲਾ ਕੇ ਆਪਦੀ ਤਸੱਲੀ ਪਰਖ ਕਰਕੇ ਜਾਨਵਰ ਖਰੀਦ ਸਕਦੇ ਹੋ। ਤੇ ਬਾਕੀ ਦੁੱਧ ਬਾਈ ਨੇ ਦੱਸਤਾ ਹਨਾ, ਜਿਵੇਂ ਬਾਈ ਨੇ ਦੱਸਿਆ ਓਨਾ ਕੁ ਵੱਛੀ ਨੇ ਦੁੱਧ ਦੇਤਾ ਹਨਾ। ਤੇ ਬਾਕੀ ਹੋਰ ਕੋਈ ਲੱਖੇ ਬਾਈ ਚਵਾਈ ਆਪਾਂ ਕਰਾਤੀ ਆ ਇਹਦੀ ਵੀ ਹਨਾ, ਤੇ ਥਣਾ ਥੁਣਾ ਦੀਆਂ ਆਪਣੀਆਂ ਡਨ ਆ ਨਾ, ਕੋਈ ਬੰਦਾ ਮੰਗਾ ਲੈਂਦਾ ਹਜੇ ਚੋਈ ਜਾਂਦੇ ਮਾਤਾ।
ਹਾਂਜੀ ਬਈ, ਹੈਗਾ ਦੁੱਧ ਬਈ ਹਜੇ। ਹਾਂ ਚੋਈ ਜਾਂਦੇ ਆ ਹਜੇ, ਹੈਗਾ ਦੁੱਧ ਬਈ।
ਠੀਕ ਆ।
ਤੇ ਲਓ ਵੀ ਜਾਣੀ ਕਿ ਆਪਾਂ ਚਵਾਈ ਹਲੇ ਚੱਲੀ ਜਾਂਦੀ ਆ ਹਨਾ। ਤੇ ਬਾਕੀ ਲੱਖੇ ਆਪਾਂ ਦੱਸਤਾ ਵੀ ਹਨਾ ਵੀ ਦੁੱਧ ਬੰਦਾ ਆਪਦਾ ਚੋ ਕੇ ਲੈ ਜੇ, ਥਣਾਂ ਥੁਣਾਂ ਦੀ ਡਨ ਆ ਹਨਾ।
ਹਾਂ, ਜਮਾਂ।
ਕੋਈ ਆਨਲਾਈਨ ਮੰਗਾਉਂਦਾ ਤਾਂ ਥਣਾਂ ਥੁਣਾਂ ਦੀ ਗਾਰੰਟੀ ਹੈ ਨਾ ਆਪਣੀ?
ਫੁੱਲ ਗਾਰੰਟੀ ਹੈ ਬਾਈ, ਕਿ ਭੂਰ ਛਿੱਟੇ ਦੀ ਕੋਈ ਥਣ ਵੱਧ ਘੱਟ ਹੋਵੇ ਬਈ ਆਪਾਂ ਬੈਠੇ ਆ।
ਬਸ ਠੀਕ ਹੈ, ਇੱਕ ਚੀਜ਼ ਦੀ ਵੀ ਰਿਕੁਐਸਟ ਹੈ ਵੀ ਪੈਸੇ ਨਗਦ ਪਾਓ ਤੇ ਉਹਦਾ ਜਾਨਵਰ ਲੈ ਕੇ ਉਧਾਰ ਬਾਈ ਤੋਂ ਪਾਓ।
ਹਾਂ ਬਈ, ਜੇ ਕਿਸੇ ਵੀਰ ਭਰਾ ਨਾਲ ਬਈ ਆ ਕੇ ਲੈ ਜਾਓਗੇ ਤਾਂ ਬਾਹਲਾ ਵਧੀਆ ਬਈ, ਆਪਦੀ ਗੱਡੀ ਕਰਾ ਲਿਆ, ਤੁਹਾਨੂੰ ਕਿਰਾਇਆ ਦੇ ਦਾਂਗੇ ਜਿੰਨਾ ਸਾਨੂੰ ਪਤਾ 100 ਕਿਲੋਮੀਟਰ ਦਾ ਕਿਰਾਇਆ ਬਣਦਾ ਹਨਾ।
ਹਾਂ।
ਵੀ ਆਦਾ ਪੈਸੇ ਆਈ ਤੁਹਾਨੂੰ ਉਹ ਛੱਡ ਦਾਂਗੇ ਕਿਰਾਏ ਦੇ ਵਿੱਚੋਂ ਬਈ, ਠੀਕ ਆ ਜਿਹੜਾ ਮੁੱਲ ਕੀਤਾ।
ਠੀਕ ਹੈ, ਠੀਕ ਹੈ ਬਾਈ।
ਤੇ ਇੱਥੋਂ ਭੇਜਣਾ ਬਈ ਪਹਿਲਾਂ ਪੈਸੇ ਬਈ ਗੂਗਲ ਪੇ ਕਰ ਦਿਓ, ਖਾਤੇ 'ਚ ਪਾ ਦਿਓ ਬਈ, ਫੇਰ ਪਸ਼ੂ ਚਾੜਨਗੇ। ਆਏਂ ਨਹੀਂ ਬਈ ਘਰੇ ਆਏ ਨੂੰ ਦੇ ਦਾਂਗੇ, ਨਹੀਂ ਆਪਦਾ ਬਈ ਆ ਕੇ ਆਪ ਲੈ ਜਾਓ।
ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਹੋਰ ਕੋਈ ਜਾਨਵਰ ਦੀ ਚਵਾਈ ਕਰਨੀ ਹੈ ਕੋਈ ਵੀ, ਤੁਸੀਂ ਆ ਕੇ ਬਾਈ ਤੋਂ ਤਸੱਲੀ ਪਰਖ ਕਰ ਸਕਦੇ ਹੋ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।